ਪਿੰਡ ਘਰਿਆਲਾ ਵਿਖੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਦੇ ਆਗੂਆਂ ਨੇ ਸਾੜਿਆ ਕੇਂਦਰ ਸਰਕਾਰ ਦਾ ਪੁਤਲਾ। ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਪਿੰਡ ਘਰਿਆਲਾ ਵਿਖੇ ਅੱਜ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਦੇ ਜ਼ੋਨ ਕਰਮਜੀਤ ਸਿੰਘ ਤਲਵੰਡੀ ਅਤੇ ਜ਼ੋਨ ਬਾਬਾ ਹਰਨਾਮ ਸਿੰਘ ਜੀ ਦੇ ਆਗੂਆਂ ਵੱਲੋਂ ਕੇਂਦਰ ਸਰਕਾਰ ਦਾ ਪਿੱਟ ਸਿਆਪਾ ਕਰਦੇ ਹੋਏ ਉਹਨਾਂ ਦਾ ਪੁਤਲਾ ਸਾੜਿਆ। ਇਸ ਉਪਰੰਤ ਗੱਲਬਾਤ ਕਰਦੇ ਹੋਏ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਦੇ ਸੂਬਾ ਮੀਤ ਪ੍ਰਧਾਨ ਸੁਖਵੰਤ ਸਿੰਘ ਦੁਬਲੀ ਅਤੇ ਜ਼ੋਨ ਕਰਮਜੀਤ ਸਿੰਘ ਤਲਵੰਡੀ ਦੇ ਪ੍ਰਧਾਨ ਹਰਪਾਲ ਸਿੰਘ ਘਰਿਆਲਾ ਅਤੇ ਜ਼ੋਨ ਬਾਬਾ ਹਰਨਾਮ ਸਿੰਘ ਜੀ ਦੇ ਪ੍ਰਧਾਨ ਦੀਦਾਰ ਸਿੰਘ ਲਾਖਣਾ ਨੇ ਕਿਹਾ ਕਿ ਕਿਸਾਨੀ ਅੰਦੋਲਨ ਦੌਰਾਨ ਹਰਿਆਣਾ ਦੇ ਕੁਝ ਪੁਲਿਸ ਅਫਸਰਾਂ ਵੱਲੋਂ ਕਿਸਾਨਾਂ ਉੱਪਰ ਗੋਲੀਆਂ ਚਲਾ ਕੇ ਉਹਨਾਂ ਨੂੰ ਗੰਭੀਰ ਜ਼ਖਮੀ ਕੀਤਾ ਗਿਆ ਅਤੇ ਇੱਕ ਕਿਸਾਨ ਦੀ ਮੌਤ ਤੱਕ ਹੋ ਗਈ ਸੀ। ਜਿਨ੍ਹਾਂ ਅਫਸਰਾਂ ਨੇ ਕਿਸਾਨਾਂ ਉੱਪਰ ਗੋਲੀਆਂ ਚਲਾਈਆਂ ਅਤੇ ਉਹਨਾਂ ਨੂੰ ਜ਼ਖਮੀ ਕੀਤਾ, ਉਹਨਾਂ ਅਫਸਰਾਂ ਨੂੰ ਕੇਂਦਰ ਸਰਕਾਰ ਮੈਡਲ ਦੇ ਕੇ ਸਨਮਾਨ ਕਰ ਰਹੀ ਹੈ, ਜਿਸ ਦਾ ਉਹ ਸਖਤ ਸ਼ਬਦਾਂ ਵਿੱਚ ਵਿਰੋਧ ਕਰਦੇ ਹਨ। ਉਹਨਾਂ ਕਿਹਾ ਕਿ ਹਮੇਸ਼ਾ ਹੀ ਦੇਸ਼ ਲਈ ਜਾਨ ਵਾਰਨ ਵਾਲੇ ਆਗੂਆਂ ਨੂੰ ਮੈਡਲ ਮਿਲਦੇ ਸਨ, ਪਰ ਹੁਣ ਕੇਂਦਰ ਸਰਕਾਰ ਆਪਣੇ ਦੇਸ਼ ਦੇ ਹੀ ਕਿਸਾਨਾਂ ਨੂੰ ਮਾਰਨ ਤੇ ਤੁਲੀ ਹੋਈ ਹੈ ਅਤੇ ਉਹਨਾਂ ਨੂੰ ਮਾਰਨ ਵਾਲਿਆਂ ਨੂੰ ਸਨਮਾਨ ਕਰ ਰਹੀ ਹੈ, ਜਿਸ ਦੇ ਵਿਰੋਧ ਵਿੱਚ ਅੱਜ ਉਹ ਇਹ ਪੁਤਲਾ ਸਾੜ ਰਹੇ ਹਨ। ਹਾਂਜੀ ਪ੍ਰਧਾਨ ਜੀ, ਕਿਹੜੇ ਸਬੰਧ 'ਚ ਅੱਜ ਪੁਤਲਾ ਜਿਹੜਾ ਫੂਕਿਆ ਗਿਆ ਜੀ?
ਅੱਜ ਘਰਿਆਲੇ ਨਗਰ ਦੇ ਵਿੱਚ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਦੇ ਜੂਨ ਕਰਮਜੀਤ ਸਿੰਘ ਦੇ ਵੱਲੋਂ ਅੱਜ ਘਰਿਆਲੇ ਪੁਤਲਾ ਸਾੜਿਆ ਗਿਆ ਵਾ। ਜੋ ਮੋਦੀ ਸਰਕਾਰ ਜਿਹੜੀ ਆ, ਚਾਹੇ ਹਰਿਆਣੇ ਦੀ ਸਰਕਾਰ ਆ, ਜੋ ਖਨੌਰੀ ਬਾਰਡਰ ਤੇ ਕਿਸਾਨਾਂ ਤੇ ਅਤਿਆਚਾਰ ਕੀਤਾ ਗਿਆ, ਇੱਕ ਸਾਡਾ ਸਿੰਘ ਸ਼ਹੀਦ ਕੀਤਾ ਗਿਆ, ਸਾਡੇ ਕਿਸਾਨ ਕਾਫੀ ਜ਼ਖਮੀ ਕੀਤੇ ਗਏ, ਸਰਕਾਰ ਵੱਲੋਂ ਅਤਿਆਚਾਰ ਕੀਤਾ ਗਿਆ। ਜਿਹੜੀ ਹਰਿਆਣਾ ਦੇ ਸੈਂਟਰ ਸਰਕਾਰ ਆ, ਉਹ ਜਿਹੜੇ ਗਦਾਰ ਅਫਸਰ ਆ, ਸਾਡੇ ਦੇਸ਼ ਦੇ ਅਫਸਰ ਸਾਡੇ ਤੇ ਅਤਿਆਚਾਰ ਕਰਕੇ ਇਹ ਜਿਹੜੀਆਂ ਗਦਾਰ ਸਰਕਾਰਾਂ ਨੇ ਜਿਹੜੀਆਂ ਉਹਨਾਂ ਨੂੰ ਮੈਡਲ ਨਾਲ ਪੰਦਰਾਂ ਅਗਸਤ ਤੇ ਸਨਮਾਨਿਤ ਕਰ ਰਹੀਆਂ। ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਹਾਂ। ਪਿੱਛੇ ਮੈਡਲ ਮਿਲਦੇ ਹੁੰਦੇ ਸੀ, ਜਿਹੜਾ ਦੂਸਰੇ ਦੇਸ਼ ਨਾਲ ਲੜ ਕੇ ਬਹਾਦਰੀ ਕਮਾਉਂਦਾ ਸੀ, ਚੰਗੇ ਕੰਮ ਕਰਕੇ ਉਹਨਾਂ ਨੂੰ ਮੈਡਲ ਦਿੱਤੇ ਜਾਂਦੇ ਸੀ। ਪਰ ਅੱਜ ਸਾਡੀ ਜਿਹੜੀ ਮੋਦੀ ਸਰਕਾਰ ਆ ਚਾਹੇ ਹਰਿਆਣਾ ਸਰਕਾਰ ਆ, ਇਹ ਸਾਡੇ ਦੇਸ਼ ਦੇ ਕਿਸਾਨਾਂ ਤੇ ਮਜ਼ਦੂਰਾਂ ਤੇ ਅਤਿਆਚਾਰ ਕਰਕੇ ਉਹਨਾਂ ਨੂੰ, ਗਦਾਰਾਂ ਨੂੰ, ਅਫਸਰਾਂ ਨੂੰ ਮੈਡਲਾਂ ਨਾਲ ਸਨਮਾਨਿਤ ਕਰ ਰਹੀ ਆ। ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਹਾਂ, ਕਿਉਂਕਿ ਅਸੀਂ ਵੀ ਇਸ ਦੇਸ਼ ਦੇ ਨਾਗਰਿਕ ਆ, ਉਸੇ ਦੇਸ਼ ਦੀ ਫੋਰਸ ਆ। ਪਰ ਇਹ ਜੋ ਹੋ ਰਿਹਾ ਵਾ ਬਹੁਤ ਨਿੰਦਣਯੋਗ ਆ, ਇਹਦਾ ਅਸੀਂ ਜਥੇਬੰਦੀ ਵੱਲੋਂ ਵਿਰੋਧ ਕਰਦੇ ਹਾਂ।
ਭਾਈ ਤੁਹਾਡਾ ਇਹ?
ਰਾਜਵੀਰ ਸਿੰਘ।
ਤੇ ਕਿਹੜੇ ਸਬੰਧ 'ਚ ਸਾੜਿਆ ਗਿਆ ਪੁਤਲਾ ਜੀ?
ਸਬੰਧ ਅੱਜ ਜੋ ਸੈਂਟਰ ਸਰਕਾਰ ਆ ਤੇ ਹਰਿਆਣੇ ਦੀ ਸਰਕਾਰ ਆ, ਜਿਨ੍ਹਾਂ ਅਫਸਰਾਂ ਨੇ ਵੀ ਸਾਡੇ ਕਿਸਾਨਾਂ ਤੇ ਜੋ ਅਸੀਂ ਆਪਦੀਆਂ ਹੱਕੀ ਮੰਗਾਂ ਸਰਕਾਰ ਸਾਡੀਆਂ ਮੰਗੀਆਂ ਸੀ, ਉਹਨਾਂ ਨੂੰ ਲਾਗੂ ਕਰਵਾਉਣ ਵਾਸਤੇ ਜੋ ਦਿੱਲੀ ਨੂੰ ਜਾ ਰਹੇ ਸਾਂ, ਸਾਰੇ ਬਾਰਡਰ ਇਹਨਾਂ ਬੰਦ ਕਰ ਦਿੱਤੇ, ਖਨੌਰੀ ਦਾ ਬਾਰਡਰ ਵੀ, ਸ਼ੰਭੂ ਦਾ ਬਾਰਡਰ ਵੀ। ਪਰ ਉੱਥੇ ਕਿਸਾਨਾਂ ਤੇ ਇਹਨਾਂ ਨੇ ਇੰਨਾ ਅੱਤਿਆਚਾਰ ਕੀਤਾ, ਜਿਨ੍ਹਾਂ ਕਿਸਾਨਾਂ ਦੇ ਵਿੱਚ ਸਾਡਿਆਂ ਕੁਛ ਕਿਸਾਨਾਂ ਨੇ ਇੰਨੇ ਜ਼ਿਆਦਾ ਫੱਟੜ ਹੋਏ, ਲੱਤਾਂ ਬਾਹਾਂ ਤੋੜੀਆਂ। ਇੱਕ ਜਿਹੜਾ ਕਿਸਾਨ ਆਗੂ ਨੇ ਵੀ ਸਾਡਾ ਚੜ੍ਹਦੀ ਜਵਾਨੀ ਦਾ ਨੌਜਵਾਨ, ਉਹਨੂੰ ਸ਼ਹੀਦ ਕੀਤਾ ਵਾ। ਕਿਸਾਨਾਂ ਤੇ ਜਿਹੜੀ ਸਰਕਾਰ ਅੱਤਿਆਚਾਰ ਕਰ ਰਹੀ ਹੈ, ਜਿਨ੍ਹਾਂ ਅਫਸਰਾਂ ਨੇ ਅੱਤਿਆਚਾਰ ਕੀਤਾ ਹੈ, ਉਹਨਾਂ ਨੂੰ ਸ- ਜਿਹੜੇ ਅਫਸਰ ਆ, ਉਹਨਾਂ ਨੂੰ ਜਿਹੜੀ ਸਰਕਾਰ ਹੈ ਉਹ ਸਨਮਾਨਿਤ ਕਰਨ ਜਾ ਰਹੀ ਹੈ, ਮੈਡਲਾਂ ਦੇ ਨਾਲ ਸਨਮਾਨਿਤ ਕਰ ਰਹੀ ਹੈ। ਜਿਹੜੇ ਅਫਸਰਾਂ ਨੇ ਆਪਦੇ ਹੀ ਜੋ ਜੇ ਇਸ ਨੂੰ ਜੈ ਜਵਾਨ ਤੇ ਜੈ ਕਿਸਾਨ ਕਿਹਾ ਗਿਆ ਹੈ, ਕਿਸਾਨਾਂ ਦੇ ਉੱਤੇ ਅੱਤਿਆਚਾਰ ਕਰਨ ਵਾਲੇ ਅਫਸਰਾਂ ਨੂੰ ਹੀ ਇਹ ਜਿਹੜੀ ਸਰਕਾਰ ਸਨਮਾਨਿਤ ਕਰ ਰਹੀ ਆ, ਇਹਦਾ ਅਸੀਂ ਪੁਰਜੋਰ ਜਿਹੜਾ ਵਿਰੋਧ ਕਰਨਾ ਚਾਹੁੰਦੇ ਆ ਵੀ ਜਿਹੜਾ ਆਪਦੇ ਹੀ ਕਿਸਾਨਾਂ ਦੇ ਸਰਕਾਰ ਅਫਸਰ ਅੱਤਿਆਚਾਰ ਕਰਦੇ, ਉਹਨਾਂ ਨੂੰ ਜਿਹੜਾ ਸਨਮਾਨ ਕੀਤਾ ਕਰ- ਕਰਨ ਜਾ ਰਹੇ, ਇਹ ਨਿੰਦਣਯੋਗ ਹੈ। ਇਹ ਇਸ ਦਾ ਵਿਰੋ- ਵਿਰੋਧ ਕਰਦੇ ਆ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ, ਜਿਹਦੇ ਆਗੂ ਸਰਦਾਰ ਇੰਦਰਜੀਤ ਸਿੰਘ ਕੋਟ ਬੁੱਢਾ ਹਨ ਜੀ।
ਹਾਂਜੀ ਪ੍ਰਧਾਨ ਜੀ, ਕਿਹੜੇ ਸਬੰਧ ਚ ਅੱਜ ਪੁਤਲਾ ਫੂਕਿਆ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਪਾਲ ਸਿੰਘ, ਕਿਸਾਨ ਆਗੂ, ਕੋਟਬੁੱਢਾ ਜਥੇਬੰਦੀ ਦਾ, ਘਰਿਆਲਾ ਪਿੰਡ। ਅਸੀਂ ਵਿਰੋਧ ਕਰਦੇ ਹਾਂ ਜਿਹੜੀ ਸਰਕਾਰ ਨੇ ਹਰਿਆਣਾ ਸਰਕਾਰ ਨੂੰ ਮੈਡਲ, ਮੋਦੀ ਸਰਕਾਰ ਮੈਡਲ ਦੇ ਰਹੀ ਆ ਤੇ ਉਹਨਾਂ ਨੂੰ ਜੇ ਸਾਡੇ ਕਿੰਨੇ ਉੱਥੇ ਸਿੰਘ ਵਿਚਾਰੇ ਅੱਖਾਂ ਤੋਂ ਅੰਨ੍ਹੇ ਹੋ ਗਏ ਆ, ਲੱਤਾਂ ਟੁੱਟ ਗਈਆਂ, ਜ਼ਖਮੀ ਹੋ ਗਏ, ਸਾਡਾ ਸਿੰਘ ਸ਼ਹੀਦ ਹੋ ਗਿਆ ਤੇ ਸਾਨੂੰ ਤਾਂ ਕੁਛ ਸਰਕਾਰ ਨੇ ਕੁਛ ਸਾਡੇ ਹੱਥ ਪੱਲੇ ਨਹੀਂ ਕੁਛ ਪਾਇਆ। ਅਜੇ ਤੱਕ ਸਾਡੇ ਨਾਲ ਕੋਈ ਗੱਲਬਾਤ ਤੱਕ ਨਹੀਂ ਆਈ। ਪਰ ਉਹਨਾਂ ਉਹਨਾਂ ਨੂੰ ਇਹ ਹਰਿਆਣੇ ਵਾਲਿਆਂ ਨੂੰ ਖੱਟਰ ਸਰਕਾਰ ਨੇ, ਦੂਜੀ ਸਰਕਾਰ ਨੇ ਉਹਨਾਂ ਨੂੰ ਮੈਡਲ ਦੇ ਰਹੀ ਆ, ਉਹਦਾ ਅਸੀਂ ਡਟ ਕੇ ਵਿਰੋਧ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।